ਸਰ, ਕਿੱਦਾਂ ਕਿੱਦਾਂ ਦੇ ਕੈਮਰਾਜ਼ ਆ ਰਹੇ ਨੇ, ਕਿਹੜੀ ਕਿਹੜੀ ਤਰੀਕੇ ਦੇ ਆ ਰਹੇ ਨੇ, ਕਿਹੜੀ ਕਿਹੜੀ ਚੀਜ਼ਾਂ ਦੇ ਨਾਲ ਲੈਸ ਆ ਰਹੇ ਨੇ?
ਹੁਣ ਇਸ ਲਈ ਜੀ ਦੇਖੋ, ਫੇਸ ਡਿਟੈਕਸ਼ਨ ਵਾਲੇ ਆ ਗਏ ਨੇ, ਹਿਊਮਨ ਡਿਟੈਕਸ਼ਨ ਆ ਗਿਆ, ਠੀਕ ਹੈ ਨਾ? AI ਦੇ ਵਿੱਚ ਹਰ ਤਰ੍ਹਾਂ ਦਾ ਜਿਵੇਂ ਆਪਾਂ ਸੋਚਨੇ, ਉਹ ਆਪਣੇ ਫੀਚਰ ਹੈਗੇ ਕੈਮਰੇ ਦੇ।
ਮਾਰਕੀਟ ਦੇ ਵਿੱਚ ਸਰ ਕਿੱਦਾਂ ਦੀ ਡਿਮਾਂਡ ਹੈ, ਕਿਹੜੇ ਕਿਹੜੇ ਕੈਮਰੇਜ਼ ਦੀ ਡਿਮਾਂਡ ਜ਼ਿਆਦਾ ਮਾਰਕੀਟ 'ਚ?
ਮਾਰਕੀਟ ਦੇ ਵਿੱਚ ਹੁਣ ਇਸ ਲਈ ਕਲਰ ਵਿਊ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਹੈ। ਸਾਡੇ ਕੋਲ ਕਲਰ ਦੇ ਵਿੱਚ ਹੈਗੇ ਕੈਮਰੇ, ਉਹ ਦਿਨ ਰਾਤ ਇੱਕੋ ਕਲਰ ਹੀ ਚੱਲਦੇ।
Jan Hetaishi, TRP नहीं, भरोसा आपका।
IT India expo ਦੇ ਵਿੱਚ ਇਸ ਸਮੇਂ ਮੌਜੂਦ ਆ ਤੇ ਸੀਸੀਟੀਵੀ ਕੈਮਰਾਸ ਦੀ ਜੇਕਰ ਗੱਲ ਕਰੀਏ ਤਾਂ ਬਹੁਤ ਨਵੀਆਂ-ਨਵੀਆਂ ਚੀਜ਼ਾਂ ਜਿਹੜੀਆਂ ਨੇ ਇੱਥੇ ਦੇਖਣ ਨੂੰ ਮਿਲ ਰਹੀਆਂ। ਤਾਂ ਪੋਲ ਸਟਾਰ ਸਿਕਿਉਰਿਟੀ ਸਿਸਟਮ ਵਾਲਿਆਂ ਦੇ ਮੌਜੂਦ ਆ ਅਸੀਂ ਇਸ ਸਮੇਂ। ਸਰ, ਸੀਸੀਟੀਵੀ ਅੱਜ ਕੱਲ੍ਹ ਹਰੇਕ ਘਰ ਦੀ, ਹਰੇਕ ਸੰਸਥਾ ਦੀ ਜਿਹੜੀ ਹੈ ਸਭ ਤੋਂ ਪਹਿਲੀ ਜ਼ਰੂਰਤ ਬਣ ਚੁੱਕੀ ਹੈ। ਕਿਸ ਤਰੀਕੇ ਦੀਆਂ ਟੈਕਨੋਲੋਜੀਜ਼ ਜਿਹੜੀਆਂ ਨੇ ਸੀਸੀਟੀਵੀਜ਼ ਦੇ ਵਿੱਚ ਅੱਜ ਕੱਲ੍ਹ ਆ ਰਹੀਆਂ, ਕਿਸ ਤਰੀਕੇ ਦੇ ਕੈਮਰਾਜ਼ ਆ ਰਹੇ ਨੇ ਅੱਜ ਕੱਲ੍ਹ?
ਅੱਜ ਕੱਲ੍ਹ ਜੀ ਦੇਖੋ, AI ਦਾ ਟੈਕਨੋਲੋਜੀ ਆ ਗਈ। ਜਿਵੇਂ ਵੀ ਕੈਮਰੇ ਦੇ ਅੱਗੇ ਕੋਈ ਬੰਦਾ ਆਉਂਦਾ, ਉਹ ਮੋਸ਼ਨ ਡਿਟੈਕਸ਼ਨ ਕਰਦਾ, ਉਹ ਇੰਟੀਗ੍ਰੇਟ ਕਰਦਾ NVR ਨੂੰ ਤੇ ਫਿਰ ਆਪਾਂ ਨੂੰ ਮੋਬਾਈਲ ਦੇ ਨਾਲ ਇੰਟੀਗ੍ਰੇਸ਼ਨ ਮਿਲ ਜਾਂਦੀ ਹੈ। ਆਪਾਂ ਉਸੇ ਟਾਈਮ ਉਹਨੂੰ ਕਲਿੱਪ ਨੂੰ ਦੇਖ ਕੇ ਤੇ ਦੇਖ ਲੈਂਦੇ ਨੇ ਵੀ ਘਰ ਦੇ ਵਿੱਚ ਕੋਈ ਚੋਰ ਹੈ ਜਾਂ ਕੋਈ ਮਿਸ ਹੈਪਨਿੰਗ ਤੇ ਨਹੀਂ ਹੋ ਰਹੀ।
ਠੀਕ ਹੈ। ਸਰ, ਕਿੱਦਾਂ ਕਿੱਦਾਂ ਦੇ ਕੈਮਰਾਜ਼ ਆ ਰਹੇ ਨੇ, ਕਿਹੜੀ ਕਿਹੜੀ ਤਰੀਕੇ ਦੇ ਆ ਰਹੇ ਨੇ, ਕਿਹੜੀ ਕਿਹੜੀ ਚੀਜ਼ਾਂ ਦੇ ਨਾਲ ਲੈਸ ਆ ਰਹੇ ਨੇ?
ਹੁਣ ਇਸ ਲਈ ਜੀ ਦੇਖੋ, ਫੇਸ ਡਿਟੈਕਸ਼ਨ ਵਾਲੇ ਆ ਗਏ ਨੇ, ਹਿਊਮਨ ਡਿਟੈਕਸ਼ਨ ਆ ਗਿਆ, ਠੀਕ ਹੈ ਨਾ? AI ਦੇ ਵਿੱਚ ਹਰ ਤਰ੍ਹਾਂ ਦਾ ਜਿਵੇਂ ਆਪਾਂ ਸੋਚਨੇ, ਉਹ ਆਪਣੇ ਫੀਚਰ ਹੈਗੇ ਕੈਮਰੇ ਦੇ।
ਸਰ, ਜਦੋਂ ਥੋੜ੍ਹੇ ਪਹਿਲਾਂ ਸਮੇਂ ਦੀ ਗੱਲ ਕਰੀਏ ਤਾਂ ਸੀਸੀਟੀਵੀ ਕੈਮਰਾਜ਼ ਨੂੰ ਬਹੁਤ ਮਹਿੰਗੀ ਚੀਜ਼ ਮੰਨਿਆ ਜਾਂਦਾ ਸੀਗਾ। ਸਰ, ਹੁਣ ਅੱਜ ਦੇ ਸਮੇਂ 'ਚ ਕਿੰਨਾ ਕੁ ਜਿਹੜਾ ਅਫੋਰਡੇਬਲ ਪ੍ਰਾਈਸਿਸ ਜਿਹੜੇ ਨੇ ਉਹ ਦਿਨ ਬ ਦਿਨ ਹੁੰਦੇ ਜਾ ਰਹੇ ਨੇ ਸੀਸੀਟੀਵੀਜ਼ ਦੇ?
ਹੁਣ ਤੇ ਦੇਖੋ ਜੀ, ਸੀਸੀਟੀਵੀ ਆਮ ਬੰਦੇ ਦੀ ਰੇਂਜ ਦੇ ਵਿੱਚ ਹੈਗਾ। ਦੇਖੋ ਜੀ, ਇਹ ਕੈਮਰਾ ਸਿਰਫ 3000 ਰੁਪਏ ਦਾ।
ਠੀਕ ਹੈ।
ਇਹ ਹਰ ਘਰ ਦੇ ਵਿੱਚ ਲੱਗ ਸਕਦਾ ਤੇ ਇਹਦੀ ਰਿਕਾਰਡਿੰਗ ਲੱਗ ਸਕਦਾ, ਬੱਚੇ ਨੂੰ ਵਾਚ ਕਰ ਸਕਦੇ ਹੋ ਤੁਸੀਂ।
ਠੀਕ ਹੈ।
ਠੀਕ ਹੈ ਨਾ? ਸਿੰਗਲ ਜਿੰਨਾ ਆਪਣੇ ਘਰ ਦੇ ਵਿੱਚ ਓਲਡ ਏਜ ਦੇ ਉਹਨਾਂ ਨੂੰ ਆਪਾਂ ਵਾਚ ਕਰ ਸਕਦੇ ਹਾਂ।
ਠੀਕ ਹੈ, ਮਤਲਬ ਹੁਣ ਹਰੇਕ ਚੀਜ਼ ਅਫੋਰਡੇਬਲ ਪ੍ਰਾਈਸਿਸ ਦੇ ਵਿੱਚ ਅਵੇਲੇਬਲ ਹੋ ਰਹੀ ਹੈ।
ਹਾਂਜੀ।
ਮਾਰਕੀਟ ਦੇ ਵਿੱਚ ਸਰ ਕਿੱਦਾਂ ਦੀ ਡਿਮਾਂਡ ਹੈ, ਕਿਹੜੀਆਂ ਕਿਹੜੇ ਕੈਮਰੇਜ਼ ਦੀ ਡਿਮਾਂਡ ਜ਼ਿਆਦਾ ਮਾਰਕੀਟ 'ਚ?
ਮਾਰਕੀਟ ਦੇ ਵਿੱਚ ਹੁਣ ਇਸ ਲਈ ਕਲਰ ਵਿਊ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਹੈ। ਸਾਡੇ ਕੋਲ ਕਲਰ ਦੇ ਵਿੱਚ ਹੈਗੇ ਕੈਮਰੇ, ਉਹ ਦਿਨ ਰਾਤ ਇੱਕੋ ਕਲਰ ਹੀ ਚੱਲਦੇ। ਉਹਦੀ ਬਹੁਤ ਡਿਮਾਂਡ ਹੈ। ਔਰ ਆਡੀਓ ਚਾਹੁੰਦੇ ਨੇ ਲੋਕ, ਟੂ ਵੇ ਕਮਿਊਨੀਕੇਸ਼ਨ ਚਾਹੁੰਦੇ ਨੇ।
ਮਤਲਬ ਇਹ ਸਾਰੀ ਇੱਦਾਂ ਦੀਆਂ ਡਿਮਾਂਡਸ ਚੱਲ ਰਹੀਆਂ।
ਹਾਂਜੀ।
ਜੀ ਬਿਲਕੁਲ। ਤਾਂ ਅੱਜ ਸਰ ਐਗਜ਼ੀਬਿਸ਼ਨ ਤੇ ਵੀ ਕਿਸ ਤਰੀਕੇ ਦਾ ਰਿਸਪੌਂਸ ਜਿਹੜਾ ਮਿਲ ਰਿਹਾ?
ਇੱਥੇ ਜੀ ਬਹੁਤ ਅੱਛਾ ਰਿਸਪਾਂਸ ਹੈ।
ਕਾਫੀ ਕਰਾਊਡ ਹੈ ਔਰ ਪਤਾ ਲੱਗ ਰਿਹਾ ਵੀ ਥੱਲੇ ਟ੍ਰੈਫਿਕ ਦੀ ਕਾਫੀ ਸਮੱਸਿਆ ਆ ਗਈ ਹੈ, ਠੀਕ ਹੈ ਨਾ? ਬਹੁਤ ਅੱਛਾ ਰਿਸਪਾਂਸ ਆ ਰਿਹਾ ਜੀ।
ਤਾਂ ਇਹ ਤਸਵੀਰ ਤੁਹਾਨੂੰ ਦਿਖਾਈ ਆ ਪੋਲ ਸਟਾਰ ਸਿਕਿਉਰਿਟੀ ਸਿਸਟਮ ਤੋਂ, ਜਿੱਥੇ ਬਹੁਤ ਅਲੱਗ-ਅਲੱਗ ਤਰ੍ਹਾਂ ਦੇ ਕੈਮਰੇਸ ਜਿਹੜੇ ਨੇ ਉਹ ਪਏ ਨੇ। ਤਾਂ ਫਿਰ ਅਪਡੇਟ ਸਾਨੂੰ ਜ਼ਰੂਰ। ਕੈਮਰਾਮੈਨ ਬੰਜੀ ਦੇ ਨਾਲ ਸਨਮਜੀਤ ਸਿੰਘ ਪੱਲਾ, Jan Hetaishi, ਲੁਧਿਆਣਾ।